ਪੰਜ ਪੰਜ ਸੌ ਤੋਂ ਘੱਟ ਤਾਲਾ ਨਹੀਂ ਆਉਂਦਾ। ਤਾਲੇ ਹੁਣ ਫਿਰ ਮੈਂ ਛੱਡ ਕੇ ਕਿਤੇ ਜਾ ਖਿਸਕਣ ਜੋਗਾ ਨਹੀਂ। ਰਾਤੀ ਦਸ ਵਜੇ ਤੇ ਮੈਂ ਇੱਥੋਂ ਬੰਦ ਕਰਕੇ ਗਿਆ ਦੁਕਾਨ ਵਧਾ ਕੇ। ਦਸ ਵਜੇ ਮੈਂ ਦੁਕਾਨ ਵਧਾ ਕੇ ਗਿਆ ਤੇ ਸਵੇਰੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ। ਜਦੋਂ ਖੁੱਲ੍ਹਾ ਸੀ ਤਾਂ ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਦੁੱਧ ਲੈ ਕੇ ਮੈਂ ਆਇਆ ਤੇ ਇਹ ਦੁੱਧ ਵੀ ਉਹ ਕੋਈ ਗਾਹਕ ਅ, ਰੌਲਾ ਗੋਲਾ ਪੈਣ ਕਰਕੇ ਉਹ ਉੱਦਾਂ ਦਾ ਉੱਦਾਂ ਹੀ ਪਿਆ। ਮੇਰਾ ਆਪਣਾ ਹੀ ਮਨ ਠੀਕ ਨਹੀਂ ਦਾ ਕੀ ਸੇਲ ਕਰਨਾ ਤੇ ਕੀ ਨਹੀਂ ਕਰਨਾ। ਪੈਸੇ ਕੋ ਕਮ ਸੇ ਕਮ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ। ਛੇ ਹਜ਼ਾਰ ਕੈਸ਼ ਸੀ, ਬਾਕੀ ਸਮਾਨ ਲੈ ਗਏ। ਤਾਲਾ ਮੈਂ ਗੱਲੇ ਦਾ ਵੀ ਲਾਏ ਦਾ ਸੀ, ਇਹ ਇਹ ਵੀ ਟਫਨ ਦਾ ਵੀ ਲਾਏ ਦਾ ਸੀ। ਦੋਨੇ ਤਾਲੇ ਬਾਹਰ ਸ਼ਟਰ ਨੂੰ ਲਾਏ ਦੇ ਸੀਗੇ, ਦੋਨੇ ਹੀ ਟੁੱਟੇ ਹੋਏ ਆ ਤੇ ਟਫਨ ਦਾ ਵੀ ਟੁੱਟਿਆ ਹੋਇਆ ਤਾਲਾ। ਮੈਂ ਸਵੇਰੇ ਅੱਠ ਵਜੇ ਆਇਆ, ਮੈਂ ਕੱਲਾ ਮੈਂ ਹੈਗਾ, ਅੱਗੇ ਤੇ ਦੋ ਜਣੇ ਸੀਗੇ ਮੁੰਡੇ ਘਰੇ ਸੀਗਾ ਤੇ ਆਈ ਪਿਓ ਪੁੱਤ ਅ, ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਫ ਸਫਾਈ ਕਰਨ ਲੱਗ ਜਾਂਦਾ ਸੀ, ਮੈਂ ਘਰ ਨੂੰ ਚਲੇ ਜਾਂਦਾ ਸੀ। ਮੈਂ ਦੁੱਧ ਦੱਧ ਪਿੱਛੋਂ ਅ, ਅ, ਪਿੰਡੋਂ ਗਰਾ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਨੂੰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਅ, ਡਬਲ ਗੇੜਾ ਸਵੇਰੇ ਲਾਇਆ ਨਹੀਂ ਜਾਂਦਾ ਤੇ ਉੱਧਰੋਂ ਮੈਂ ਸ਼ਾਮ ਨੂੰ ਕੈਨੀਆਂ ਲੈ ਜਾਣਾ ਤੇ ਆਉਣ ਲੱਗੇ ਸਵੇਰੇ ਮੈਂ ਉੱਧਰੋਂ ਦੁੱਧ ਲੈ ਕੇ ਆਉਣਾ। ਜਿਹੜੇ ਦੁੱਧ ਲੈ ਕੇ ਆਇਆ ਤੇ ਮੈਂ ਪੌਣੇ ਕੁ ਅੱਠ ਵਜੇ ਪਹੁੰਚਿਆ ਤੇ ਆਉਂਦਿਆਂ ਨੂੰ ਦੇਖਿਆ ਉੱਥੇ ਮੈਂ ਸਾਈਕਲ ਹੀ ਖੜਾ ਕੀਤਾ ਤੇ ਆਉਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ ਮੈਂ ਰਾਤ ਚੰਗਾ ਭਲਾ ਬੰਦ ਕਰਕੇ ਗਿਆ ਸਭ ਕੁਝ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਚੈੱਕ ਕਰਕੇ ਜਾਈਦਾ ਤੇ ਫਿਰ ਸਵੇਰ ਨੂੰ ਜਿਹੜੇ ਦੇਖਿਆ ਸ਼ਟਰ ਖੁੱਲ੍ਹਾ। ਹਾਂ, ਪੁਲਿਸ ਕੰਪਲੇਂਟ ਦੁਪਹਿਰੇ ਮੈਂ ਲਿਖਾ ਕੇ ਆਇਆ।
ਪੁਲਿਸ ਆਈ ਸੀ ਮੌਕਾ ਵੇਖਣ?
ਅ, ਪੁਲਿਸ ਨਹੀਂ ਆਈ ਅਜੇ। ਉਹ ਸਵੇਰੇ ਆਏ ਸੀਗੇ ਇੱਕ ਸੌ ਬਾਰਾਂ ਨੰਬਰ ਵਾਲੇ, ਮੌਕਾ ਦੇਖ ਕੇ ਉਹ ਮੂਵੀ ਬਣਾ ਕੇ ਲੈ ਕੇ ਗਏ ਮੋਬਾਈਲ 'ਚ ਤੇ ਪੁਲਿਸ ਦੀ ਮੈਂ ਐਫ ਆਈ ਆਰ ਕਰਾਇਆ ਸੀਗਾ ਦਰਜ, ਕੰਪਲੇਂਟ ਕਰਾਇਆ ਸੀ। ਅਜੇ ਪੁਲਿਸ ਵਾਲੇ ਕਹਿੰਦੇ ਅਸੀਂ ਮੌਕਾ ਦੇਖਣ ਆਣਾ ਤੇ ਉਹ ਆਏ ਨਹੀਂ ਅਜੇ ਤੱਕ। ਮੈਨੂੰ ਡੇਢ ਮਹੀਨਾ ਤੇ ਹੋਇਆ ਦੁਕਾਨ ਖੋਲ੍ਹੇ ਦੇ, ਚਾਲੂ ਕੀਤੇ ਦੇ। ਦੁੱਧ, ਗਾਈ ਦਾ ਦੁੱਧ, ਮੱਝ ਦਾ ਦੁੱਧ, ਦਹੀਂ, ਪਨੀਰ, ਇਹੀ ਸਮਾਨ ਸੀਗਾ। ਵੀ ਪ੍ਰਸ਼ਾਸਨ ਸਾਨੂੰ ਇਨਸਾਫ ਦਵਾਏ, ਇਹਨਾਂ ਚੋਰਾਂ ਨੂੰ ਫੜੇ, ਨਸ਼ੇੜੀਆਂ ਨੂੰ ਕੰਟਰੋਲ ਕਰੇ ਤੇ ਆਪੇ ਹੀ ਸਾਰਾ ਕੁਝ ਸਹੀ ਹੋ ਜਾਂਦਾ। ਪ੍ਰਸ਼ਾਸਨ ਕੋਲੋਂ ਤੇ ਇਹੀ ਮੰਗ ਕਰਦੇ ਆ, ਪਰ ਪ੍ਰਸ਼ਾਸਨ ਸੁਣਦਾ ਹੀ ਘੱਟ ਹੈ। ਮਿਹਨਤ ਮਜ਼ਦੂਰੀ ਕਰਕੇ ਰੋਟੀ ਕਮਾ ਕੇ ਖਾਣ ਲੱਗੇ ਤੇ ਉਹ ਵੀ ਅਹ, ਉਹ ਵੀ ਮੁੰਡੇ ਨੇ ਸ਼ੁਰੂ ਕੀਤੀ। ਮੁੰਡਾ ਅਹ, ਰਹਿੰਦਾ ਮੇਰਾ ਬਹਿਰੀਨ ਬਾਹਰਲੇ ਦੇਸ਼ ਤੇ ਉੱਥੋਂ ਰਿਜ਼ਾਈਨ ਦੇ ਕੇ ਆ ਗਿਆ, ਕੋਈ ਗੱਲਬਾਤ ਹੋ ਗਿਆ, ਰਿਜ਼ਾਈਨ ਦੇ ਕੇ ਆ ਗਿਆ ਸੀ ਤੇ ਇੱਥੇ ਆ ਕੇ ਸੋਚਿਆ ਵਿਹਲੇ ਨਹੀਂ ਗੁਜ਼ਾਰਾ ਹੋਣਾ ਤੇ ਉਹਨੇ ਸ਼ੁਰੂਆਤ ਕਰਾਈ ਕੰਮ ਵੀ ਚਲੋ ਸ਼ੁਰੂਆਤ ਕਰਦੇ ਆ। ਜਦ ਨੂੰ ਉਹ ਕਿਤੇ ਇੱਕ ਦੋ ਦਿਨ ਕੈਨ ਕੂਨ ਧੋਣੇ ਪੈ ਗਏ ਦੁੱਧ ਦੇ ਤੇ ਕਹਿੰਦਾ ਅਸੀਂ ਕੰਪਿਊਟਰ ਤੇ ਬੈਠਣ ਵਾਲੇ ਬੰਦੇ ਤੇ ਅੱਜ ਭਾਂਡੇ ਧੋਣੇ ਪੈ ਰਹੇ ਆ। ਤੇ ਉਹ ਕਹਿੰਦਾ ਪਾਪਾ ਤੂੰ ਦੋ ਦਿਨ ਬੈਠ, ਮੈਨੂੰ ਕੰਮ ਹੈ ਥੋੜ੍ਹਾ ਜਿਹਾ। ਉਹ ਲੈਪਟਾਪ ਤੇ ਬੈਠਾ ਤੇ ਕੱਢ ਕੇ ਤੇ ਉਹ ਉਹਨੇ ਜਗ੍ਹਾ ਖਾਲੀ ਲੱਭੀ ਦੁਬਈ ਤੇ ਉਹ ਦੁਬਈ ਦਾ ਅ, ਭਰ ਦਿੱਤਾ। ਉਹ ਉਹ ਫਾਈਨਲ ਹੋ ਗਿਆ, ਉਹ ਦੁਬਈ ਚਲਾ ਚਲਾ ਗਿਆ। ਵੀਹ ਤਰੀਕ ਨੂੰ ਗਏ- ਉਹਨਾਂ ਦੀ ਫਲੈਟ ਹੋਈ ਹੈ ਤੇ ਉਹ ਦੁਬਈ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਫਿਰ ਮੈਨੂੰ ਤਾਂ ਇਕੱਲੇ ਨੂੰ ਆਪਣੇ ਹਿਸਾਬ ਨਾਲ ਹੀ ਚੱਲਣਾ ਪੈਣਾ ਸੀ। ਫਿਰ ਦੋ ਦੋ ਗੇੜੇ ਤੋਂ ਬਜਾਏ ਇੱਕ ਗੇੜੇ ਨਾਲ ਮੈਂ ਉਧਰੋਂ ਕੰਮ ਨਿਬੇੜ ਆਵਾਂ ਤੇ ਫਿਰ ਆ ਕੇ ਕਰਾਂ। ਅੱਜ ਨਾਲ ਸਵੇਰੇ ਦੇਖਿਆ ਤੇ ਮੇਰੇ ਅੱਧੇ ਪ੍ਰਾਣ ਤੇ ਨਿਕਲ ਹੀ ਗਏ।